ਬੰਦ ਕਰ ਦੋ। ਹਾਂਜੀ ਸਰ, ਬੋਲੋ ਜੀ।
ਬਹਿ ਜਾਓ, ਬਹਿ ਜਾਓ ਭਾਜੀ, ਬਹਿ ਜਾਓ। ਰਜਿੰਦਰ ਜੀ,
ਓਏ ਯਾਰ, ਮੈਂ ਹਿੱਲੀ ਤੇ ਜਾਣਾ।
ਰਜਿੰਦਰ ਜੀ,
ਉਹ ਇੱਕ ਮਿੰਟ ਯਾਰ, ਆਪਣਾ ਸਾਇਲੈਂਟ ਹੋ ਜਾਓ ਬਸ। ਹਾਂਜੀ, ਰੋਲ ਹੈ ਜੀ।
ਹਾਂ, ਚਲੋ ਜੀ ਸਰ।
ਹਾਂਜੀ ਸਰ।
ਹਾਂਜੀ ਸਰ, ਕਰੋ ਆਗੇ।
ਰਜਿੰਦਰ ਜੀ, ਬਹਿਣਾ ਕਿ ਨਹੀਂ ਤੁਸੀਂ?
ਜੀ ਸਰ।
ਅੱਜ ਲੁਧਿਆਣੇ ਪਹੁੰਚੇ ਹੋ।
ਸਭ ਤੋਂ ਪਹਿਲਾਂ ਸਾਡੇ ਆਦਰਨੀਏ
ਕਾਕੇ ਬਹਿ ਜਾਓ, ਬਹਿ ਜਾਓ।
ਨਰਿੰਦਰ ਭਾਈ ਮੋਦੀ ਜੀ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ, ਉਦੋਂ ਬਾਅਦ ਜਿਨ੍ਹਾਂ ਨਾਲ ਬਹੁਤ ਲੰਬੇ ਚਿਰ ਤੋਂ ਪੰਜਾਬ ਬਾਰੇ, ਪੰਜਾਬ ਦੇ ਹਾਲਾਤਾਂ ਬਾਰੇ ਬਹੁਤ ਲੰਬੀਆਂ ਗੱਲਾਂ ਜਿਹੜੀਆਂ ਹੁੰਦੀਆਂ ਰਹੀਆਂ,
ਅੱਗੇ ਹੋ ਜਾਓ ਥੋੜਾ ਜਿਹਾ।
ਸ਼੍ਰੀ ਅਮਿਤ ਸ਼ਾਹ ਜੀ ਜਿਹੜੇ ਹੋਮ ਮਿਨਿਸਟਰ ਨੇ ਸਾਡੇ, ਕਿਉਂਕਿ ਜੁਆਇੰਟ ਪੰਜਾਬ 'ਚ ਇਕੱਠਾ ਹੀ ਹਿਮਾਚਲ, ਹਰਿਆਣਾ, ਪੰਜਾਬ ਸੀ, ਉਹ ਪੰਜਾਬੀ ਸੁਣਦੇ ਵੀ ਨੇ, ਪੰਜਾਬੀ ਬੋਲਦੇ ਵੀ ਨੇ, ਜਾਣਦੇ ਵੀ ਨੇ। ਮਾਨਨੀय ਨੱਡਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਉਦੋਂ ਬਾਅਦ ਸਾਡੇ ਸੰਗਠਨ ਮੰਤਰੀ ਦਾਨ ਸਿੰਘ ਜੀ, ਸਾਡੇ ਜਲ ਸਰੋਤ ਮੰਤਰੀ ਨੇ ਸ਼ੇਖਾਵਤ ਸਾਹਿਬ, ਸੁਨੀਲ ਜਾਖੜ ਜੀ, ਸਾਡੇ ਤੇ ਸਾਰੀ ਸਾਡੇ ਲੁਧਿਆਣੇ ਦੀ ਬੀਜੇਪੀ, ਜਿਨ੍ਹਾਂ ਦਾ ਮੈਂ ਧੰਨਵਾਦੀ ਹਾਂ ਦਿਲ ਦੀਆਂ ਗਹਿਰਾਈਆਂ, ਜਿਨ੍ਹਾਂ ਨੇ ਮੈਨੂੰ
ਰਜਿੰਦਰ ਯਾਰ, ਕੀ ਕਰੀ ਜਾਣਾ ਤੂੰ?
ਇਹ ਕੀ ਕਰੀ ਜਾਂਦੀ ਹੈ?
ਆਪਣੇ ਪਰਿਵਾਰ ਦਾ
ਮੈਡਮ, ਥੱਲੇ ਕਰੋ ਜੀ।
ਹਿੱਸਾ ਬਣਾਇਆ, ਪਰਿਵਾਰ ਦਾ ਸਾਥੀ ਬਣਾਇਆ। ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦੀ ਹਾਂ। ਦੋ ਤਿੰਨ ਪ੍ਰਮੁੱਖ ਗੱਲਾਂ। ਸਭ ਤੋਂ ਪਹਿਲੀ, ਪੰਜਾਬ ਕਿਉਂਕਿ ਇੱਕ ਬਾਰਡਰ ਸਟੇਟ ਆ, ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਏ ਜਿਹੜੀਆਂ ਹਮੇਸ਼ਾ ਪੰਜਾਬ ਨੂੰ, ਪੰਜਾਬ ਦੇ ਅਮਨ ਸ਼ਾਂਤੀ ਨੂੰ ਹਮੇਸ਼ਾ ਭੰਗ ਕਰਨ ਦੀ ਕੋਸ਼ਿਸ਼ ਕਰਦੀਆਂ, ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ, ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਜਾਂ ਮਜ਼ਬੂਤੀ ਨਾਲ ਸਾਹਮਣੇ ਆ ਰਿਹਾ, ਉਹ ਬੀਜੇਪੀ ਆ, ਬੀਜੇਪੀ ਦੀ ਸਰਕਾਰ ਆ। ਕਿਉਂਕਿ ਮੈਨੂੰ ਪਤਾ, ਜਿਵੇਂ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਨੇ ਉਦੋਂ ਬੀਜੇਪੀ ਨਾਲ ਰਲ ਕੇ, ਚਾਹੇ ਉਹ ਲੀਡਰ ਅੱਜ ਹੈਗੇ, ਚਾਹੇ ਉਹ ਲੀਡਰ ਉਹਨਾਂ ਦੇ ਨਾਲ ਦੇ ਉਹ ਸ਼ਹੀਦ ਹੋ ਗਏ, ਇੱਕ ਮੁੱਠ ਹੋ ਕੇ ਕੰਮ ਕੀਤਾ ਤੇ ਉਸੇ ਤਰੀਕੇ ਨਾਲ ਅੱਜ ਪ੍ਰਾਇਓਰਟੀ, ਕਿਉਂਕਿ ਅੱਤਵਾਦ ਅੱਜ ਦਾ ਬਦਲ ਗਿਆ। ਅੱਜ ਅੱਤਵਾਦ ਗੈਂਗਸਟਰਾਂ ਦੇ ਸ਼ਕਲ 'ਚ, ਅੱਜ ਵਿਦੇਸ਼ਾਂ 'ਚ ਬਹਿ ਕੇ ਉਹ ਰੋਜ਼ ਕਿਤੇ ਨਾ ਕਿਤੇ ਲੋਕਾਂ ਨੂੰ ਮਾਰ ਰਹੇ ਨੇ, ਕਿਤੇ ਨਾ ਕਿਤੇ ਲੋਕਾਂ ਨੂੰ ਸੁਪਾਰੀ ਲੈ ਰਹੇ ਆ, ਕਿਤੇ ਨਾ ਕਿਤੇ ਲੋਕਾਂ ਨੂੰ ਲੁੱਟ ਰਹੇ ਆ। ਉਹਦੇ ਵਿੱਚ ਤੁਸੀਂ ਰੋਜ਼ ਇਹ ਹਾਲਾਤ ਪੰਜਾਬ ਦੇ ਦੇਖਦੇ ਹੋ, ਕਿਉਂਕਿ ਸਭ ਤੋਂ ਪ੍ਰਾਇਓਰਟੀ ਇਹ ਆ ਜਿਹਦੇ ਕਰਕੇ ਸਾਡੀ ਇੰਡਸਟਰੀ, ਲੁਧਿਆਣਾ ਤਾਂ ਮੇਨ ਇੰਡਸਟਰੀ ਟਾਊਨ, ਰੋਜ਼ ਕਿਸੇ ਨਾਲ ਗੱਲ ਕਰੋ ਅਗਲਾ ਕਹਿੰਦਾ ਜੀ ਮੈਂ ਛੱਡ ਕੇ ਮੱਧ ਪ੍ਰਦੇਸ਼ ਜਾ ਰਿਹਾ, ਮੈਂ ਛੱਡ ਕੇ ਯੂਪੀ ਜਾ ਰਿਹਾ। ਕਿਉਂ? ਕਿਉਂਕਿ ਉੱਥੇ ਸਰਕਾਰਾਂ ਜਿਹੜੀਆਂ ਬੀਜੇਪੀ ਦੀਆਂ ਨੇ ਉਹ ਇਸ ਤਰੀਕੇ ਨਾਲ ਤਕੜੇ ਹੋ ਕੇ ਕੰਮ ਕਰ ਰਹੀਆਂ, ਉੱਥੇ ਕਿਸੇ ਵੀ ਐਂਟੀ ਨੈਸ਼ਨਲ ਨੂੰ, ਮਾੜੇ ਬੰਦੇ ਨੂੰ ਉਹ ਸਿਰ ਨਹੀਂ ਚੱਕਣ ਦਿੰਦੇ। ਤੇ ਆਮ ਇਨਸਾਨ ਚਾਹੁੰਦਾ ਕੀ ਆ? ਸਭ ਤੋਂ ਪਹਿਲਾਂ ਉਹ ਆਪਣੀ ਅਮਨ, ਸ਼ਾਂਤੀ, ਪੀਸ, ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦਾ। ਪੰਜਾਬ 'ਚ ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਬੇਚੈਨ ਆ ਲੋਕ, ਲੋਕ ਵਿਦੇਸ਼ਾਂ 'ਚ ਜਾ ਰਹੇ ਆ ਔਰ ਉਹ ਗੈਂਗਸਟਰ ਜਿਹੜੇ ਅੱਤਵਾਦ ਦੇ ਰੂਪ 'ਚ ਉੱਥੇ ਵੀ ਪਿੱਛਾ ਨਹੀਂ ਛੱਡ ਰਹੇ। ਤੇ ਇਸ ਕਰਕੇ ਪੰਜਾਬ ਨਸ਼ੇ ਦੇ ਹਾਲਾਤ, ਸਾਰੀਆਂ ਸਰਕਾਰਾਂ ਰਹੀਆਂ, ਕਿਸੇ ਨੇ ਰੋਕਿਆ? ਕਾਂਗਰਸ ਵੀ ਰਹੀ, ਹੁਣ ਆਮ ਆਦਮੀ ਪਾਰਟੀ ਆ, ਵਾਅਦੇ ਕਰਦੇ ਰਹੇ ਪਰ ਪੰਜਾਬ ਉਦੋਂ ਵੱਧ ਡੁੱਬਦਾ ਰਿਹਾ। ਇਸ ਕਰਕੇ ਜੋ ਸੋਚ ਮੋਦੀ ਸਾਹਿਬ ਦੀ ਹੈ, ਚਾਹੇ ਉਹ ਦੇਸ਼ ਦੀ ਗੱਲ ਕਰਨ, ਉਹ ਕਿਤੇ ਦੀ ਕਿਤੇ ਲੈ ਕੇ, ਜਿਸ ਇਨਸਾਨ ਨੇ 47 ਦੀ ਗੱਲ, 2047 ਦੀ ਗੱਲ, ਜਿਨ੍ਹਾਂ ਨੇ ਦੇਸ਼ ਨੂੰ ਤੀਜੇ ਨੰਬਰ ਤੇ ਵਿਕਸਿਤ ਭਾਰਤ ਬਣਾਉਣ ਦੀ ਤੀਜੇ ਨੰਬਰ ਤੇ ਗੱਲ ਕਰਤੀ, ਤੇ ਫਿਰ ਆਪਾਂ ਕਿਉਂ ਨਾ ਜੀ ਆਪਣਾ ਪੰਜਾਬ, ਅਸੀਂ ਕਿਉਂ ਪਿੱਛੇ ਰਹਿ ਜਾਈਏ ਉਸ ਯੱਗ ਦੇ ਵਿੱਚ, ਪੰਜਾਬ ਕਿਉਂ ਨਾ ਅੱਗੇ ਜਾਵੇ?
ਸਰੀਨ ਸਾਹਿਬ।
ਤੇ ਉਹਨੂੰ ਸਭ ਚੀਜ਼ਾਂ ਨੂੰ ਦੇਖਦੇ ਹੋਏ ਤੇ ਪਹਿਲੀ ਗੱਲ ਸਭ ਤੋਂ, ਅੱਜ ਤੱਕ ਬੀਜੇਪੀ ਜਿਹਨੇ ਬਹੁਤ ਮਿਹਨਤ ਕੀਤੀ ਹੈ, ਮੈਂ ਤਾਂ ਕਿਹਾ ਬੀਜੇਪੀ ਲੀਡਰਸ਼ਿਪ ਵੀ ਭਾਈ ਇਹ ਬੀ ਤੁਸੀਂ ਬੀਜਿਆ ਹੋਇਆ, ਮਿਹਨਤ ਕਰਕੇ ਜਿਹੜੀ ਬੀਜੇਪੀ ਨੂੰ ਇੱਥੇ ਤੱਕ ਲੈ ਕੇ ਆਏ ਹੋ, ਅੱਜ ਆ ਬਿਲਡਿੰਗਾਂ ਮਨਾਰ ਦਿਖ ਰਹੇ ਆ ਖੜੇ, ਅਸੀਂ ਅੱਜ ਜੁਆਇਨ ਕਰ ਗਏ, ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ BJP B team, Akali Dal A team ਸੀ, ਤੇ ਬੀਜੇਪੀ ਕੋਲ ਇਕੱਲੇ ਖੇਡਣ ਦਾ ਮੌਕਾ, ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ।
ਹੱਥ ਮਾਰੇ ਮਾੜਾ, ਹੱਥ ਮਾਰਿਆ ਇਹਨਾਂ ਨੇ। ਇੱਕ ਹੱਥ ਮਾਰਿਆ ਮਾੜਾ। ਫੋਟੋ ਮਾਰ ਲਓ, ਫੋਟੋ ਕਰ ਲਓ, ਕਰ ਲਓ।
ਤੇ ਜਦੋਂ ਸੈਂਟਰਲ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਏ ਟੀਮ ਬਣ ਕੇ ਆਪ ਬੀਜੇਪੀ ਅਗਵਾਈ ਦੇਣ ਲਈ ਤਿਆਰ ਆ, ਤੇ ਉਦੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਵਰਗੇ ਜਿਹੜੇ ਦੇਸ਼ ਦੀ ਗੱਲ ਕਰਦੇ, ਜਿਹੜੇ ਦੇਸ਼ ਪ੍ਰਤੀ ਹਮੇਸ਼ਾ ਸੋਚ ਰੱਖਦੇ ਆ, ਤੇ ਸਾਡੇ ਕੋਲ ਇਦੋਂ ਵਧੀਆ ਮੌਕਾ ਨਹੀਂ ਸੀ ਪੰਜਾਬ ਤੇ ਲੁਧਿਆਣੇ ਦਾ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ। ਉਦੋਂ ਬਾਅਦ ਯਾਰ ਦੇਖੋ ਤਾਂ ਸਹੀ, ਕਰਤਾਰਪੁਰ ਸਾਹਿਬ ਲਾਂਘਾ, ਜਿਹੜਾ ਕਿ ਲੱਖਾਂ ਨਹੀਂ ਕਰੋੜਾਂ ਅਰਦਾਸਾਂ ਰੋਜ਼ ਹੁੰਦੀਆਂ ਸੀ ਵਿਦੇਸ਼ਾਂ 'ਚ, ਉਰੇ ਰੋਜ਼, ਤੇ ਉਹ ਕਰਤਾਰਪੁਰ ਸਾਹਿਬ ਲਾਂਘਾ ਕਿਹਨਾਂ ਨੇ ਖੋਲ੍ਹਿਆ? ਮੋਦੀ ਸਰਕਾਰ ਨੇ ਖੋਲ੍ਹਿਆ। ਜੇ ਗੱਲ ਕਰੀਏ, ਮੈਂ ਹੁਣੀ ਦੇਖ ਰਿਹਾ ਸੀ ਸਾਹਿਬਜ਼ਾਦਿਆਂ ਦੇ ਨਾਂ ਤੇ ਬੇਮਿਸਾਲ, ਉਦੋਂ ਵੱਡੀ ਕੁਰਬਾਨੀ ਹੋਈ ਨਹੀਂ ਕੋਈ। ਵੀਰ ਬਾਲ ਦਿਵਸ ਕਿਸੇ ਨੇ ਕਦੇ ਨਹੀਂ ਸੋਚਿਆ ਸੀ, ਤੇ ਕਿਹਨੇ ਸੋਚਿਆ? ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਤੇ ਬੀਜੇਪੀ ਸਰਕਾਰ ਨੇ ਸੋਚਿਆ। ਉਦੋਂ ਬਾਅਦ 550 ਸਾਲਾ ਗੁਰੂ ਨਾਨਕ ਦੇਵ ਜੀ, 350 ਸਾਲਾ ਗੁਰੂ ਗੋਬਿੰਦ ਸਿੰਘ ਜੀ, 400 ਸਾਲਾ ਗੁਰੂ ਤੇਗ ਬਹਾਦਰ ਜੀ। ਚਾਹੇ ਬਿਹਾਰ ਦੀ ਗੱਲ ਹੋਵੇ, ਮੈਂ ਕਹਿੰਦਾ ਹਜ਼ਾਰਾਂ ਕਰੋੜ। ਦੇਖੋ, ਮੈਂ ਕੁਛ ਦਿਨ ਪਹਿਲਾਂ ਜਾ ਕੇ ਆਇਆ, ਉੱਥੇ ਕੁਛ ਕੰਮ ਹੋ ਰਿਹਾ, ਉੱਥੇ ਕੋਈ ਗੁਰਦੁਆਰਾ ਸਾਹਿਬ ਲਈ ਫਲਾਈਓਵਰ ਬਣ ਰਹੇ ਆ, ਕੋਈ ਪੁਲ ਬਣ ਰਹੇ ਆ ਕੱਲੇ। ਤੇ ਕਿਹਨੇ, ਮੈਂ ਹੁਣੇ ਪੜ੍ਹ ਰਿਹਾ ਸੀ ਕਿ ਕਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਿਸ ਇੱਜ਼ਤ ਮਾਨ ਨਾਲ ਕੈਬਨਿਟ ਮੰਤਰੀ ਗਏ ਅਫਗਾਨਿਸਤਾਨ ਤੋਂ, ਜਦੋਂ ਉਹ ਸਰੂਪ ਆਏ ਤੇ ਕਿਸ ਸ਼ਾਨ ਨਾਲ ਮਾਣ ਵਧਿਆ ਸਾਡਾ। ਜੇ ਦਰਬਾਰ ਸਾਹਿਬ ਦੀ ਗੱਲ ਕਰੀਏ ਤੇ ਬਾਹਰੋਂ ਉੱਥੇ ਬੜੀ ਲੋਕ ਚੜਾਵਾ ਚੜਾਉਂਦੇ ਆ, FCRA ਉਹਨੂੰ ਰਜਿਸਟ੍ਰੇਸ਼ਨ ਗੁਰੂ ਹਰਮੰਦਰ ਸਾਹਿਬ ਦੀ ਵੀ ਜਿਹੜੀ ਬਾਹਰ ਦੀ ਸੰਗਤ ਆ ਉਹ ਡੋਨੇਸ਼ਨ ਆ ਜਿਹੜੀ ਦੇ ਸਕੇ, ਉਹ ਬੜਾ ਸੌਖਾ ਕੀਤਾ। ਚਲੋ ਇਹ ਤਾਂ ਗੱਲ ਕਰਨੀ ਉਹ ਸੀ ਜਿਹੜਾ ਹਰਮੰਦਰ ਸਾਹਿਬ GST ਤੋਂ ਬਾਹਰ ਕੱਢਣਾ, ਉਹ ਚਲੋ ਇੱਕ ਪੁਆਇੰਟ ਆ ਜਿਹੜਾ ਵੀ ਕਾਂਗਰਸ ਪਾਰਟੀ, ਅਸੀਂ ਉਦੋਂ ਸਾਰੇ ਬੈਠੇ ਅਸੀਂ ਹੈਰਾਨ ਹੋ ਗਏ, ਜਿਵੇਂ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਲਾਂਘੇ ਬਾਰੇ ਗੱਲ ਖੁਸ਼ੀ ਮਨਾਈ, ਚਾਅ ਚੜਿਆ, ਤੇ ਜਦੋਂ ਰਾਮ ਮੰਦਿਰ ਦੀ ਗੱਲ ਆਈ, ਆਪਣੇ ਚ ਕੋਈ ਆਪਾਂ ਸਾਰੇ ਹਿੰਦੂ ਸਿੱਖ ਮੁਸਲਿਮ ਸਾਈ ਇੱਕ ਆ ਯਾਰ, ਉਦੋਂ ਹੈਰਾਨ ਹੋ ਗਏ ਅਸੀਂ ਸਾਰੇ ਹੀ ਜਦੋਂ ਇੱਕ ਚਿੱਠੀ ਜਨਰਲ ਸੈਕਟਰੀ ਨੇ ਲਿਖੀ ਪ੍ਰਧਾਨ ਮੰਤਰੀ ਜੀ ਜਾਂ ਬੀਜੇਪੀ ਜਾਂ ਮੰਦਰ ਕਮੇਟੀ ਦਾ ਉੱਥੇ ਦਾ ਫੈਸਲਾ ਸੀ, ਨਿਯੋਤੇ ਜਿਹੜੇ ਸੀ ਉਹ ਮੰਦਰ ਕਮੇਟੀ ਵੱਲੋਂ ਸੀ, ਤੇ ਜਦੋਂ ਇਹਨਾਂ ਨੇ ਉਹ ਠੁਕਰਾਤਾ, ਅਸੀਂ ਚਲੋ ਮੈਂ ਨਹੀਂ, ਮੈਨੂੰ ਨਹੀਂ ਪੁੱਛਣਾ ਉਹਨਾਂ ਨੇ, ਪਰ ਜੇ ਉਹ ਇਹ ਕਹਿ ਦਿੰਦੇ ਵੀ ਅਸੀਂ ਅੱਜ ਕੱਲ੍ਹ ਆਵਾਂਗੇ, ਕੱਲ੍ਹ ਨਹੀਂ ਅਸੀਂ ਪਰਸੋਂ ਆ ਜਾਂਗੇ, ਸਾਡਾ ਪ੍ਰਬੰਧ ਕਰ ਦਿਓ, ਪਰ ਕੋਰੀ ਨਾ ਕਰਤੀ ਵੀ ਅਸੀਂ ਨਹੀਂ ਆਉਣਾ। ਉਹ ਆਖਰੀ ਇਹਨਾਂ ਨੇ ਕਿੱਲ ਜਿਹੜੀ ਸਾਡੇ ਸਾਰਿਆਂ ਦੇ ਮਨਾਂ 'ਚ ਇੱਕ ਬਹੁਤ ਭਾਰੀ ਦੁੱਖ ਜਿਹੜਾ ਉਦੋਂ ਬਾਅਦ ਹੋਇਆ, ਤੇ ਉਹਦੇ ਵਿੱਚ ਬਹੁਤ ਲੋਕਾਂ ਨੇ ਜਦੋਂ ਲੁਧਿਆਣੇ ਆ ਕੇ ਗੱਲ ਕੀਤੀ ਤੇ ਸਾਨੂੰ ਹਰੇਕ ਬੰਦੇ ਨੇ ਇਹ ਗੱਲ ਕਹੀ ਆ ਵੀ ਤੁਸੀਂ, ਤੁਹਾਡੀ ਪਾਰਟੀ ਕਰ ਕੀ ਰਹੀ ਆ, ਤੁਸੀਂ ਸਿਆਸਤ ਕਰੋ, ਤੁਸੀਂ ਰਾਮ ਮੰਦਰ ਜਿਹੜਾ 400 500 ਸਾਲਾਂ ਬਾਅਦ ਤਕਰੀਬਨ ਉਹ ਕਰਜ਼ਾ ਜਿਹੜਾ ਸਾਰਾ ਸਾਰਾ ਸੀਗਾ, ਉਹ ਮੋਦੀ ਸਾਹਿਬ ਨੇ ਇਹ ਫੈਸਲਾ ਕਰਕੇ ਲਾਹਿਆ ਤੇ ਅਸੀਂ ਉਸ ਗੱਲ ਤੇ ਵੀ ਕਿੰਤੂ ਪਰੰਤੂ ਕਰੀਏ, ਕਿੱਧਰ ਨੂੰ ਜਾ ਰਹੇ ਹਾਂ? ਤੇ ਪਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਜਿਹੜੀ ਦੱਸੀ ਆ ਵੀ ਦੇਸ਼ ਦੀ ਪ੍ਰਤੀ ਜਿਹੜੀ ਸਭ ਤੋਂ ਵੱਡੀ ਜਿਹੜੀ ਭਾਵਨਾ ਹੈ, ਉਹ ਜਦੋਂ ਵੀ ਦੇਸ਼ ਦੇ ਪ੍ਰਤੀ ਗੱਲ ਕਦੇ ਵੀ ਬੀਜੇਪੀ ਨੇ, ਚਾਹੇ ਉਹ ਕਿਸੇ ਵੀ ਦੇਸ਼ ਵਿਰੋਧੀ ਅਨਸਰ ਦੀ ਹੋਵੇ, ਉਹਨੂੰ ਬੜੇ ਤਕੜੇ ਹੱਥਾਂ ਨਾਲ ਇਹ ਕਹਿ ਦਿੰਦੇ ਆ, ਇਹਨੂੰ ਇਹ ਧਰਮ ਨਾਲ ਜੋੜ ਲੈਂਦੇ ਆ। ਧਰਮ ਨਾਲ ਨਹੀਂ, ਜਦੋਂ ਵੀ ਕੋਈ ਉਰੇ ਜਿਹਨੇ ਦੇਸ਼ ਨੂੰ ਗੁਰਦੁਆਰਿਆਂ 'ਚ ਤੋੜ ਭੰਨ ਕੀਤੀ, ਜਿਹੜਾ ਬੰਦਾ ਉਰੇ ਆ ਕੇ ਇੱਕ ਦੁਬਾਰਾ ਬੰਦੂਕਾਂ ਲੈ ਕੇ ਉਹ ਲੋਕਾਂ ਨੂੰ ਇਕੱਠੇ ਕਰਨ ਲੱਗ ਗਿਆ ਸੀ, ਜਦੋਂ ਲੋਕ ਡਰ ਗਏ ਸੀ, ਅੰਮ੍ਰਿਤਪਾਲ ਵਰਗੇ, ਮੇਰਾ ਕਹਿਣ ਦਾ, ਤੇ ਕਿਹਨੇ ਜਦੋਂ ਸਹਿਮ ਗਏ ਸੀ ਸਾਰੇ ਵੀ ਯਾਰ ਇਹ ਦੁਬਾਰਾ ਕੀ ਹੋ ਰਿਹਾ ਪੰਜਾਬ ਵਿੱਚ, ਤੇ ਕਿਹਨੇ ਉਹ ਫੈਸਲਾ ਕੀਤਾ?
ਆਹ ਹਲਾਉਣਾ।
ਇੱਥੇ ਵਾਲੇ ਦੀ ਲੱਤਾਂ ਕੰਬ ਗਈਆਂ ਸੀ। ਇਸ ਕਰਕੇ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ, ਤੇ ਮੈਂ ਇਹ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦਾ ਵੀ ਜਿਸ ਤਰੀਕੇ ਨਾਲ ਉਰੇ ਤਰੱਕੀ ਬਾਕੀ ਸੂਬਿਆਂ 'ਚ ਹੋ ਰਹੀ ਆ, ਉਹੀ ਤਰੱਕੀ ਆ ਜਿਹੜੀ ਅਮਨ ਸ਼ਾਂਤੀ ਲਿਆ ਕੇ ਪੰਜਾਬ 'ਚ ਕਰਾਂਗੇ। ਤੇ ਅਖੀਰ 'ਚ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੋ ਅੱਜ ਉਤਸ਼ਾਹ ਦੇਖਿਆ, ਅੱਜ ਜੋ ਚਾਅ ਦੇਖਿਆ, ਕਿਉਂਕਿ ਬੀਜੇਪੀ ਦੇ ਵਿੱਚ ਵੀ ਬਹੁਤ ਲੋਕ ਕੈਂਡੀਡੇਟਸ, ਬਹੁਤ ਲੋਕ ਟਿਕਟ ਮੰਗ ਰਹੇ ਸੀ, ਬਹੁਤ ਖਬਰਾਂ ਵੀ ਐਸੀਆਂ ਲੱਗਦੀਆਂ ਰਹੀਆਂ, ਪਰ ਇੱਕ ਹੋ ਕੇ ਬੀਜੇਪੀ, ਬੀਜੇਪੀ ਦੇ ਲੀਡਰ, ਬੀਜੇਪੀ ਦਾ ਵਰਕਰ ਐ ਫੁੱਲਾਂ ਦੇ ਵਰਖਾ ਕੀਤੀ।
ਇੱਕ ਮਿੰਟ, ਇੱਕ ਮਿੰਟ, ਹੱਥ ਆ ਰਿਹਾ ਵਿੱਚ ਹੱਥ।
ਮੈਂ ਸਮਝਦਾ ਅੱਜ ਲੁਧਿਆਣਾ ਇੱਕ ਹੋ ਗਿਆ। ਮੈਂ ਸਮਝਦਾ ਕੋਈ ਉਰੇ ਕਿਸੇ ਪਾਰਟੀ ਦੀ ਗੱਲ ਹੀ ਨਹੀਂ ਰਹੀ।
ਜਾ ਯਾਰ, ਇੱਕ ਮਿੰਟ, ਚੁੱਪ ਕਰ।
ਅੱਜ
ਸੁੱਟੇ ਸਟੈਂਡ ਸਾਰੇ।
ਲੋਕਾਂ ਦੇ ਜਿਵੇਂ ਇੱਕ ਮੇਲਾ ਹੁੰਦਾ ਨਾ, ਮੇਲੇ 'ਚ ਕੋਈ ਪਾਰਟੀ ਨਹੀਂ, ਕੋਈ ਧਰਮ ਨਹੀਂ, ਸਭ ਆਇਆ ਹੁੰਦਾ। ਤੇ ਅੱਜ ਉਸ ਬੀਜੇਪੀ ਦੇ ਜਿਹੜਾ ਨਰਿੰਦਰ ਮੋਦੀ ਜੀ ਦੀ ਗੱਲ, ਜਿਹੜੀ 400 ਪਾਰ ਕਰਨ ਦੀ ਗੱਲ ਕੀਤੀ, ਉਹਦੇ ਵਿੱਚ ਅੱਜ ਲੁਧਿਆਣਾ ਹੈ ਜਿਹੜਾ ਉਹ 400 ਵਿੱਚ ਅੱਜ ਸ਼ਾਮਲ ਹੋ ਗਿਆ। ਤੇ ਅੱਜ ਹਰ ਵਰਗ, ਹਰ ਰੰਗ, ਹਰ ਮੈਂ ਜਿਹੜੀਆਂ ਬਾਕੀ ਪਾਰਟੀਆਂ ਛੱਡ ਕੇ ਅੱਜ ਲੋਕ ਅੱਜ ਰੇਲਵੇ ਸਟੇਸ਼ਨ ਪਹੁੰਚੇ ਤੇ ਅੱਧਾ ਦਿਨ ਪਾਰਟੀ ਨੇ
ਹਾਂ।
ਅੱਧਾ ਦਿਨ ਚ ਜਿਹੜੀ ਪਾਰਟੀ ਆ ਜਿਹੜੀ ਉਰੇ ਉਹਨਾਂ ਨੇ ਤਿਆਰੀ ਕੀਤੀ ਤੇ ਅੱਜ ਉਹ ਤਿਆਰੀ ਕਰਕੇ ਮੈਂ ਇਸ ਗੱਲ ਤੇ ਇਹਨਾਂ ਦਾ ਬਹੁਤ ਧੰਨਵਾਦੀ ਆ। ਅਖੀਰ 'ਚ ਤੁਸੀਂ ਬਾਅਦ ਚ ਕੁਐਸਚਨ ਪੁੱਛਿਓ, ਮੈਂ ਇੱਕ ਗੱਲ ਜ਼ਰੂਰ ਉਰੇ ਕਰਨੀ ਚਾਹੁੰਦਾ ਜੋ ਮੇਰੇ ਮਨ 'ਚ ਆ। ਮੇਰੇ ਮਨ 'ਚ ਇੱਕ ਬਹੁਤ ਵੱਡੀ ਇਹ ਟੀਸ ਆ, ਮੈਨੂੰ ਪਤਾ ਇਹ ਮੈਂ ਇਹ 'ਚ ਇੱਕ ਵੀ ਸ਼ਬਦ ਕੋਈ ਝੂਠ ਨਹੀਂ ਬੋਲੂੰਗਾ। ਇਹ ਮੈਨੂੰ ਪਤਾ ਅੰਕਲ, ਜਦੋਂ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਤੇ ਉਹਨਾਂ ਦੇ ਮਨ 'ਚ ਪੰਜਾਬ ਪ੍ਰਤੀ ਕੀ ਆ, ਉਹ ਮੈਂ ਉਦੋਂ ਦੇਖਿਆ ਜਦੋਂ ਫਿਰੋਜ਼ਪੁਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਪ੍ਰੋਗਰਾਮ ਬਣਾਇਆ ਆਉਣ ਦਾ। ਉਹਨਾਂ ਨੇ ਮੀਂਹ, ਹਨੇਰੀ, ਤੂਫਾਨ, ਜਹਾਜ਼ ਬਠਿੰਡੇ, ਕੋਈ ਉੱਥੇ ਸਰਕਾਰ ਕਾਂਗਰਸ ਦੀ ਕੋਈ ਡੀਜੀਪੀ ਨਹੀਂ ਪਹੁੰਚਿਆ। ਦੇਖੋ, ਇੱਕ ਪ੍ਰਾਈਮ ਮਿਨਿਸਟਰ ਸਾਹਿਬ ਆਏ ਹੋਣ, ਕੋਈ ਡੀਜੀਪੀ ਨਹੀਂ, ਕੋਈ ਚੀਫ ਸੈਕਟਰੀ ਨਹੀਂ, ਕੋਈ ਮੰਤਰੀ ਨਹੀਂ, ਤੇ ਪਰ ਇੰਨਾ ਉਹਨਾਂ ਦੇ ਮਨ 'ਚ ਸੀ ਵੀ ਮੈਂ ਆਹ ਚੀਜ਼ਾਂ ਲੈ ਕੇ ਆਇਆ ਅੱਜ ਪੰਜਾਬ ਲਈ, ਮੈਂ ਅਨਾਉਂਸਮੈਂਟ ਕਰਨੀ ਆ। ਉਹ ਬਠਿੰਡੇ ਤੋਂ ਬਾਈ ਰੋਡ ਨਿਕਲ ਕੇ ਗੱਡੀ, ਜਿਹੜਾ ਕਿ ਪ੍ਰਾਈਮ ਮਿਨਿਸਟਰ ਖਾਸ ਤੌਰ ਤੇ ਬਾਰਡਰ ਦੇ ਨਾਲ ਨਾਲ ਫਿਰੋਜ਼ਪੁਰ ਕਦੇ ਸਿਕਿਉਰਿਟੀ ਅਲਾਓ ਨਹੀਂ ਕਰਦੀ, ਉਹਨਾਂ ਨੇ ਸਭ ਕੁਝ ਪਰੇ ਤੋੜ ਕੇ ਪੰਜਾਬ ਖਾਤਰ ਉਹ ਬਾਈ ਰੋਡ ਨਿਕਲੇ। ਤੇ ਇੱਕ ਬਹੁਤ ਛੋਟੀ ਸਾਜ਼ਿਸ਼ ਕਰਕੇ, ਜਿਹਦੀ ਇਨਕੁਆਇਰੀਆਂ ਚੱਲ ਰਹੀਆਂ, ਬਹੁਤ ਛੋਟੀ ਸਾਜ਼ਿਸ਼ ਕਰਕੇ 10, 20, 50 ਬੰਦੇ ਇੱਕ ਐਸੀ ਜਗ੍ਹਾ ਤੇ ਪੁਲ ਤੇ ਉਹ ਮੂਹਰੇ ਟ੍ਰੈਫਿਕ ਜਾਮ ਕਰਵਾਤੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਉੱਥੇ ਰੁਕ ਗਏ, ਉਹ ਅੱਗੇ ਨਹੀਂ ਜਾ ਸਕੇ। ਉਹ ਚ ਮੈਨੂੰ ਪਤਾ ਕਿੰਨੇ ਪਰਸੈਂਟ ਉਹਨਾਂ ਨੇ ਸਿੱਧੀ ਭਰਤੀ ਫੌਜ ਗਿਣਤੀ 3% ਤੱਕ ਵੀ ਫੌਜ ਜਿਹੜੀ ਉਹ ਪੰਜਾਬ ਲਈ ਹੋਈ। ਸਭ ਤੋਂ ਵੱਡਾ ਦੇਸ਼ ਦਾ ਮਿਊਜ਼ੀਅਮ ਗੁਰੂ ਨਾਨਕ ਦੇਵ ਜੀ ਨਾਂ ਤੇ ਉਹਨਾਂ ਨੇ ਜਿੱਥੇ ਕਰਤਾਰਪੁਰ ਸਾਹਿਬ ਆਪਣਾ ਕੋਰੀਡੋਰ ਬਣਿਆ, ਉੱਥੇ ਸਟੀਲ ਹੱਬ ਆਫ ਇੰਡੀਆ ਜਿਹੜੀ ਉਹਨਾਂ ਨੇ ਬਣਾਉਣਾ ਸੀ ਆਪਣੇ ਗੋਬਿੰਦਗੜ੍ਹ, IT ਹੱਬ ਉਹਨਾਂ ਨੇ ਬਣਾਉਣਾ ਸੀ ਮੋਹਾਲੀ ਨੂੰ। ਇੱਥੇ ਤੱਕ ਗੱਲ ਕੀਤੀ ਸੀ ਏਮਸ ਜਾਂ ਇਹ ਤਾਂ ਬਹੁਤ ਉਹਨਾਂ ਨੇ ਹਰ ਇਹ ਵੀ ਸੋਚਿਆ ਸੀ ਵੀ ਜਿਹੜੇ ਧਰਮੀ ਫੌਜੀ ਨੇ ਜਿਹੜੇ ਆ ਗਏ, ਉਹਨਾਂ ਨੂੰ ਵੀ ਕਿਵੇਂ ਦੁਬਾਰਾ ਉਹਨਾਂ ਦੇ ਬੱਚਿਆਂ ਨੂੰ ਅੱਗੇ ਕਿਵੇਂ ਨੌਕਰੀਆਂ ਦੇਣੀਆਂ ਨੇ। ਇਹ ਤਾਂ ਮੈਂ ਤੁਹਾਨੂੰ ਬਹੁਤ ਛੋਟੀਆਂ ਗੱਲਾਂ ਦੱਸੀਆਂ। ਸਾਰਾ ਪੰਜਾਬ ਦਾ ਜਿਹੜਾ ਕਿਸਾਨ ਦਾ ਕਰਜ਼ਾ ਉਹ ਉਹਨਾਂ ਨੇ ਮਾਫ ਕਰਨ ਦੀ ਗੱਲ ਲੈ ਕੇ ਆਏ ਸੀ, ਤਿਆਰੀ ਕਰ। ਇੰਨਾ ਕੁਛ ਇੰਡਸਟਰੀ ਨੂੰ ਪੈਕੇਜ, ਜਿਵੇਂ ਜਿਵੇਂ ਬੱਦੀ ਜਾਂ ਹਿਮਾਚਲ ਜਾਂ ਹਿੱਲ ਸਟੇਟਸ ਜਾਂ ਇੰਡਸਟਰੀ ਨੂੰ ਰਿਬੇਟਸ। ਉਸੇ ਤਰੀਕੇ ਨਾਲ ਜਿਹੜੀਆਂ ਸਾਡੀਆਂ ਬਾਰਡਰ ਦੇ ਡਿਸਟ੍ਰਿਕਟ ਨੇ, ਉਹਨਾਂ ਲਈ ਖਾਸ ਤੌਰ ਤੇ ਚਾਹੇ ਉਹ ਫਿਰੋਜ਼ਪੁਰ ਆ, ਚਾਹੇ ਉਹ ਤਰਨ ਤਾਰਨ ਆ, ਚਾਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਜਿੰਨੇ ਵੀ ਬਾਰਡਰ ਦੀਆਂ, ਉਹਨਾਂ ਨੂੰ ਉਸੇ ਤਰੀਕੇ ਨਾਲ ਜਿਵੇਂ ਪਹਾੜਾਂ ਦੇ ਰਾਜਿਆਂ ਨੂੰ ਇੰਡਸਟਰੀ 'ਚ ਛੂਟ ਮਿਲਦੀ ਆ, ਬੜੇ ਤੋਂ ਬੜੇ ਪ੍ਰੋਜੈਕਟ ਵੀ ਉੱਥੇ ਆ ਸਕਣ, ਉਹ ਇੰਡਸਟਰੀ ਦੇ ਵਿੱਚ ਛੂਟ ਦਾ ਐਲਾਨ ਕਰ। ਹੋਰ ਪੁਲਿਸ ਦੀਆਂ ਉਹਨਾਂ ਨੇ ਕੰਪਨੀਆਂ ਵਧਾਉਣੀਆਂ। ਤੇ ਮੈਂ ਕੁਝ ਚੀਜ਼ਾਂ ਜਿਹੜੀਆਂ ਮੈਂ ਹਜੇ ਭੁੱਲ ਗਿਆ, ਦੁਬਾਰਾ ਤੁਹਾਨੂੰ ਦੱਸਾਂ। ਇਹ ਬੰਦਿਆਂ ਨੇ ਉਹਨਾਂ ਨੂੰ ਰੋਕਿਆ ਉੱਥੇ ਜਾਣ, ਤੇ ਇਸ ਕਰਕੇ ਉਹ ਸੁਪਨਾ ਹੈ ਜਿਹੜਾ ਉਹਨਾਂ ਦਾ, ਉਹ ਦੁਬਾਰਾ ਸੱਚ ਹੋਵੇ, ਉਹ ਜੂਨ ਤੋਂ ਬਾਅਦ ਪੰਜਾਬ ਦੀ ਬੀਜੇਪੀ ਜਿਹੜੀ ਆ ਉਹ ਲੱਗੇਗੀ, ਜਦੋਂ ਅਸੀਂ ਆਪਣੇ ਆਪ ਨੂੰ ਤਕੜਾ ਇੱਕ ਚਿਹਰਾ ਸਾਰੇ ਬਣਾ ਕੇ ਲੈ ਕੇ ਜਾਵਾਂਗੇ ਤੇ ਆਪਣੇ ਆਪ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਪੂਰੀਆਂ ਹੋਣਗੀਆਂ।
ਬਿੱਟੂ ਜੀ, ਤੁਸੀਂ 10 ਸਾਲ ਮੈਂਬਰ ਪਾਰਲੀਮੈਂਟ ਰਹੇ ਹੋ ਲੁਧਿਆਣਾ ਸ਼ਹਿਰ ਦੇ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਲੁਧਿਆਣਾ ਦੇ ਜਿਹੜੇ ਜਵਲੰਤ ਮੁੱਦੇ ਆ, ਸਾਡਾ ਬੁੱਢਾ ਨਾਲਾ ਹੈ ਜਿਹੜਾ ਸੋਨੇ ਦੀ ਖਾਨ ਬਣਿਆ ਰਿਹਾ ਪਿਛਲੇ ਦਿਨਾਂ, ਬੜਾ ਰੁਪਿਆ ਆਇਆ, ਕੁਝ ਨਹੀਂ ਹੋਇਆ, ਤੇ ਇਹ ਮਸਲਿਆਂ ਨੂੰ ਤੁਸੀਂ ਕਿਉਂ ਨਹੀਂ ਹੱਲ ਹੋ ਸਕੇ ਔਰ ਅੱਗੇ ਕੀ ਕਰੋਗੇ ਤੁਸੀਂ?
ਮੈਂ ਇਹੀ ਗੱਲ ਕਰ ਰਿਹਾ ਸੀ ਇਹਨਾਂ ਨਾਲ ਬੈਠਾ ਵੀ ਦੇਖੋ, ਸੈਂਟਰ ਸਰਕਾਰ, ਅਸੀਂ ਤਾਂ ਸਮਾਰਟ ਸਿਟੀ ਫਿਰ ਵੀ ਆਪੋਜੀਸ਼ਨ 'ਚ ਹੋ ਕੇ ਵੀ ਲੁਧਿਆਣਾ ਏ ਪਹਿਲੇ ਚ 1000 ਕਰੋੜ ਰੁਪਈਆ, 650 ਕਰੋੜ ਰੁਪਈਆ ਕਿਹਨੇ ਦਿੱਤਾ ਏ? ਉਹ ਸੈਂਟਰ ਗਵਰਨਮੈਂਟ ਦਾ ਹੀ ਆ ਜਿਹੜਾ ਬੁੱਢੇ ਦਰਿਆ ਲਈ ਆਇਆ ਹੋਇਆ। ਉਹ ਤਾਂ ਅਸੀਂ ਤਾਂ ਉੱਥੋਂ ਉਹਨਾਂ ਨੇ ਫਿਰ ਪੈਸਾ ਦਿੱਤਾ, ਪਰ ਆਪੋਜੀਸ਼ਨ 'ਚ ਹੋਣ ਨਾਤੇ ਇੱਥੇ ਨਕੇਲ ਨਹੀਂ ਪਾ ਸਕੇ ਉਹਨਾਂ ਨੂੰ, ਜਿਹੜਾ ਕਿ ਅੱਜ ਉਹ ਪੈਸਾ ਹੁਣ ਅੱਗੇ ਦੇਖਿਓ ਕੀ ਕੀ ਕਰਦੇ ਆ, ਜਿੱਥੇ ਜਿਹਨੇ ਉਹ ਮਿਸਯੂਜ਼ ਕੀਤਾ ਉਹ ਪੈਸਾ 1600 ਕਰੋੜ, 1650 ਕਰੋੜ ਤਾਂ ਮੈਂ ਤੁਹਾਨੂੰ ਇਹੀ ਗਿਣਾਤਾ ਜਿਹੜਾ ਇੱਥੇ ਸੈਂਟਰ ਗਵਰਨਮੈਂਟ ਦਾ ਆਇਆ ਹੋਇਆ
बिट्टू जी, राम मंदिर के नाम पे कितने नाराज थे, अब आपके साथ
ਹੈ ਜੀ।
राम मंदिर के नाम पे लुधियाना के आप
ਨਹੀਂ, ਤੁਸੀਂ ਸੋਚਦੇ ਹੋ ਕੋਈ ਰਾਮ ਮੰਦਰ, ਰਾਮ ਤੋਂ ਬਗੈਰ ਕੋਈ ਘਰ ਹੈਗਾ ਏ? ਚਾਹੇ ਕਾਂਗਰਸੀ ਹੋਵੇ ਚਾਹੇ ਕਿਸੇ ਹੋਵੇ, ਰਾਮ ਤਾਂ ਹਰ ਘਰ 'ਚ, ਤੇ ਉਹ ਹਰ ਘਰ ਹੀ ਨਾਰਾਜ਼ ਸੀਗਾ ਜਦੋਂ ਰਾਮ ਜੀ ਦੇ ਜਾਣੋਂ ਇਹ ਗੱਲ ਕੀਤੀ ਵੀ ਰਾਮ
वो भी फिर आ रहे हैं आपके साथ?
ਹੈ ਜੀ,
आपके साथ आ रहे हैं फिर?
ਸਾਰੇ ਹੀ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿਤਾ ਵੀ ਸਾਰੇ ਹੀ ਆ ਗਏ ਅੱਜ।
ਕਿੰਨੇ ਕੁ ਲੋਕ ਆ ਰਹੇ ਨੇ ਕਾਂਗਰਸ ਦੀ, ਕਿੰਨੀ ਕੁ ਹੋਏਗੀ ਤੁਹਾਡੇ ਆਉਣ ਤੋਂ ਬਾਅਦ?
ਸਾਬਕਾ ਵਿਧਾਇਕਾਂ ਦੇ
ਸੰਜੇ ਤਲਵਾਰ ਜੀ ਨੇ ਕੁਐਸਚਨ ਪੁੱਛਿਆ ਸਾਡੇ ਜ਼ਰੀਏ, ਉਹ ਕਹਿੰਦੇ ਵੀ ਐਸੀ ਕੀ ਕਮੀਆਂ ਰਹਿ ਗਈਆਂ ਸੀ, ਕੀ ਤੁਹਾਨੂੰ ਪਿਆਰ ਮੁਹੱਬਤ ਨਹੀਂ ਦੇ ਪਾਏ ਕਿ ਤੁਸੀਂ ਅੱਜ ਪਾਸਾ ਪਲਟੇ?
ਪਹਿਲੀ ਗੱਲ ਲੀਡਰਾਂ ਦੀ, ਉਹ ਤਾਂ ਪਾਰਟੀ ਨੇ ਦੇਖਣਾ ਵੀ ਕਿਹਨੂੰ ਜੁਆਇਨ ਕਰਾਉਣਾ। ਮੈਂ ਤਾਂ ਕਾਂਗਰਸ ਵਰਕਰਾਂ ਦੀ ਗੱਲ ਕਰਦਾ, ਜਿਨ੍ਹਾਂ ਦੇ ਮਨ 'ਚ ਜਿਹੜੇ ਸਾਨੂੰ ਜਿਹੜੇ ਕਹਿੰਦੇ ਸੀ, ਰੋਜ਼ ਪੁੱਛਦੇ ਸੀ ਵੀ ਇਹ ਕਿਉਂ ਕੀਤਾ ਜੀ, ਜਿਨ੍ਹਾਂ ਨੇ ਕਮਲ ਦੇ ਫੁੱਲ ਤੇ ਮੋਹਰ ਲਾਉਣੀ ਆ ਰਾਮ ਜੀ, ਉਹ 'ਚ ਰਾਮ ਦਿਖਦਾ ਏ, ਤੇ ਉਹ ਵਰਕਰ ਆ ਜਿਹੜਾ ਕਾਂਗਰਸ ਪਾਰਟੀ ਦਾ, ਉਹ ਕੋਈ ਵੀ ਕਾਂਗਰਸ ਪਾਰਟੀ ਨਾਲ ਨਹੀਂ ਰਹੂਗਾ।
ਬਿੱਟੂ ਜੀ, ਪ੍ਰਤਾਪ ਸਿੰਘ ਬਾਜਵਾ ਜੀ ਨੇ ਕਿਹਾ ਹੈ ਕਿ ਅੱਛਾ ਹੈ ਚਲੇ ਗਏ, ਕਿਉਂਕਿ 1 ਲੱਖ ਵੋਟਾਂ ਤੋਂ ਹਾਰ ਗਏ ਸਾਡੇ ਸੀਨੀਅਰ ਲੀਡਰ।
2 ਲੱਖ।
ਚਲੋ ਜੀ, ਉਹ ਜੇ ਮੈਂ ਕੋਈ ਗੱਲ ਫਿਰ ਮੈਂ ਕਹਿ ਦੂੰਗਾ, ਮੈਂ ਤਾਂ ਇੰਨੀ ਕਹਿਣਾ ਬਈ ਚਲੋ ਇੱਕ ਫਿਰ ਬਾਜਵਾ ਜੀ ਨੂੰ ਤੁਸੀਂ ਮੇਰਾ ਵੀ ਸੁਨੇਹਾ ਲੈ ਜਿਓ, ਬਾਜਵਾ ਜੀ ਨੂੰ ਕਹੋ ਆਜੋ ਦੇਖਦੇ ਆ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ, ਆਜੋ ਲੁਧਿਆਣੇ।
ਇਹਦੇ ਸੋਨੇ ਦਾ ਸਵਾਲ ਹੈ ਜੀ।
ਮੈਂ ਤਾਂ ਆ ਗਿਆ, ਉਹਨਾਂ ਨੂੰ ਕਿਹਾ ਆਜੋ ਲੁਧਿਆਣੇ ਕੈਂਡੀਡੇਟ ਕਾਂਗਰਸ ਦੇ ਬਣ ਕੇ।
ਬਿੱਟੂ ਜੀ, ਤੁਸੀਂ ਲੇਟ ਨਹੀਂ ਹੋ ਗਏ? ਤੁਹਾਨੂੰ ਲੱਗਦਾ ਨਹੀਂ ਕਿ 10 ਸਾਲ ਪਹਿਲਾਂ ਬੀਜੇਪੀ ਜੁਆਇਨ ਹੋ ਜਾਣੀ ਚਾਹੀਦੀ ਸੀ?
ਮੈਂ ਤੁਹਾਨੂੰ ਇਹੀ ਗੱਲ ਤੁਸੀਂ ਸਮਝਦੇ ਹੀ ਨਹੀਂ। ਮੈਂ ਤੁਹਾਨੂੰ ਕਿਹਾ ਵੀ ਅਕਾਲੀ ਦਲ ਤੋਂ ਬਾਹਰ ਹੋ ਕੇ ਪਹਿਲੀ ਵਾਰ ਲੜ ਰਹੇ ਆ। ਉੱਥੇ ਅਕਾਲੀ ਦਲ ਸੀ ਉਸ ਵੇਲੇ 3 ਸੀਟਾਂ ਤੇ ਲੜਦੇ ਸੀ, ਮੈਂ ਹੁਸ਼ਿਆਰਪੁਰ ਜਾਂ ਗੁਰਦਾਸਪੁਰ ਥੋੜੀ ਲੜਨਾ ਸੀ।
ਸਰ, ਮੇਰਾ
13 ਦੀਆਂ 13 ਸੀਟਾਂ ਤੇ ਇਸ ਵਾਰ ਲੜ ਰਹੇ ਆ।
ਇੱਕ ਮੇਰਾ ਸਵਾਲ ਹੈ।
ਸਰ।
ਜਿਹੜੀਆਂ ਪਾਰਟੀਆਂ ਕਹਿੰਦੀਆਂ ਕਿ ਜੇ ਦਲ ਬਦਲ ਗਿਆ, ਫਲਾਣਾ ਕਰਕੇ, ਜਿਵੇਂ ਇਹਨਾਂ ਨੇ ਚੁਣਾਵ ਲਿੱਤੇ, ਉਹ ਪਾਰਟੀਆਂ ਦੀ ਲੀਡਰਸ਼ਿਪ ਨੂੰ ਇਹ ਇੰਟਰੋਸਪੈਕਟ ਨਹੀਂ ਕਰਨਾ ਚਾਹੀਦਾ ਕਿ ਲੋਕੀ ਕਿਉਂ ਜਾ ਰਹੇ ਆ ਸਾਡੇ ਕੋਲ?
ਬਹੁਤ ਵਧੀਆ, ਇਹ ਅਸਲੀ ਗੱਲ ਤੁਸੀਂ ਇਹ ਕੀਤੀ ਆ ਬਈ ਇੰਨਾ ਕੁਛ ਉੱਥੇ ਤਾਂ ਜੀ ਇਹ ਹਾਲਾਤ ਬਣ ਗਏ। ਅੱਜ ਤੁਸੀਂ ਜਿਵੇਂ ਕਾਂਗਰਸ ਪਾਰਟੀ ਦੇ 2 ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ, ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ, ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ। ਕੋਈ ਵਾਲੀ ਵਾਰਸ ਹੀ ਨਹੀਂ ਉੱਥੇ, ਕੋਈ ਪੁੱਛਣ ਵਾਲਾ ਹੀ ਹੈ ਨਹੀਂ, ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ। ਜਿੱਤਣ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ, ਉਹ ਤਾਂ ਚੱਲਦਾ ਰਹਿੰਦਾ ਏ। ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ, ਮੈਂ 4 ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੇ, ਤੇ ਕਾਂਗਰਸੀ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ ਉਹ ਦਿੱਲੀ ਕੋਈ ਨਾ ਕੋਈ ਕਿਹਨੂੰ ਲੱਭ ਰਿਹਾ, ਕੋਈ ਕਿਹਨੂੰ ਲੱਭ ਰਿਹਾ, ਸਿਫਾਰਸ਼ਾਂ ਲਵਾ ਰਿਹਾ ਵੀ ਸਾਨੂੰ ਟਿਕਟ ਮਿਲ ਜੇ। ਜਿਹੜੇ ਇੰਨੇ ਇੰਨੇ ਚਿਰ ਸੀਨੀਅਰ ਮੰਤਰੀ ਰਹਿ ਲਏ ਉਹਨਾਂ ਦੇ
ਸੀਨੀਅਰ ਮੰਤਰੀ ਆਸ਼ੂ ਦੀ ਗੱਲ ਕਰ ਰਹੇ ਹੋ?
ਨਹੀਂ ਨਹੀਂ ਨਹੀਂ, ਮਨੀਸ਼ ਤਿਵਾੜੀ ਜੀ ਤਾਂ ਉਹ ਲੜਦੇ ਆ ਬੇਟਾ ਤੁਹਾਨੂੰ
ਬਿੱਟੂ ਜੀ ਹਮੇਸ਼ਾ
ਇਹਦਾ ਮਤਲਬ ਬਿੱਟੂ ਜੀ, ਤੁਹਾਡੀ ਵੀ ਸੀਟ ਖਤਰੇ 'ਚ ਸੀਗੀ।
ਪਾਰਲੀਮੈਂਟ ਦੇ।
ਬਿੱਟੂ ਜੀ, ਤੁਹਾਡੀ ਸੀਟ ਉੱਤੇ ਖਤਰਾ ਹੀ ਸੀ, ਤਾਂ ਹੀ ਤੁਸੀਂ ਅੰਦਰ ਆਏ ਹੋ।
ਚਲੋ ਮੈਂ ਤਾਂ ਹੁਣ ਕੀ ਕਹਿਣਾ ਜੀ, ਮੈਂ ਤਾਂ ਕੀ ਕਹਿਣਾ, ਉਹ ਤਾਂ ਆਪ ਹੀ ਕਹਿ ਰਿਹਾ ਵੀ ਅਸੀਂ ਤਾਂ ਕਿਸੇ ਦਾ ਨਾਂ ਹੀ ਨਹੀਂ ਭੇਜਿਆ ਸੀ ਇੱਥੋਂ, ਕੱਲਿਆਂ ਦਾ ਨਾਂ ਸੀ।
ਬਿੱਟੂ ਜੀ
ਆਸ਼ੂ ਜੀ ਕਹਿੰਦੇ ਕਿ ਤੁਸੀਂ ਕਿਸੇ ਲੀਡਰ ਦਾ ਫੋਨ ਨਹੀਂ ਚੱਕਦੇ ਸੀਗੇ ਤੇ ਨੀਚੇ ਵਾਲੇ ਲੈਵਲ ਤੇ ਤੁਹਾਡਾ ਵਿਰੋਧ।
ਤੈਨੂੰ ਕਿਹਨੇ ਭੇਜਿਆ ਕਾਕਾ, ਤੈਨੂੰ ਕਿਹਨੇ ਭੇਜਿਆ? ਤਲਵਾਰ ਸਾਹਿਬ ਦਾ ਸਵਾਲ ਮੈਨੂੰ ਕਿਉਂ ਪੁੱਛਦਾ?
ਇਹ ਸਵਾਲ
ਕਿਸਾਨਾਂ ਦੇ ਬਿੱਟੂ ਜੀ, ਕਿਸਾਨਾਂ ਦੇ ਮੁੱਦੇ ਹਜੇ ਅੱਗੇ ਹੋ ਗਈ ਆ, ਕਿਸਾਨ ਹਜੇ ਵੀ ਨਾਰਾਜ਼ ਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਕਿਸਾਨਾਂ ਦੇ ਮੁੱਦੇ, ਆਹ ਗੱਲ ਬਹੁਤ ਵੱਡੀ ਆ
ਬਿੱਟੂ ਜੀ, ਇੱਕ ਗੱਲ ਦੱਸੋ, ਤੁਸੀਂ ਰਾਮ ਜੀ ਦਾ
ਬਿੱਟੂ ਜੀ, ਗੱਲ ਮੇਰੀ ਵੱਡੀ ਸੀ।
ਬੇਟਾ।
ਨਾਮ ਲਿਆ।
ਮੈਂ ਤਲਵਾਰ ਸਾਹਿਬ ਦਾ ਥੋੜੀ ਵਿਚਾਰਿਆਂ ਦਾ ਜਵਾਬ ਦੇਣਾ ਯਾਰ।
ਮੈਂ ਚੰਨੀ ਦੀ ਗੱਲ ਕਰ ਰਿਹਾ ਜੀ, ਚੰਨੀ ਦੀ ਗੱਲ ਕਰ ਰਿਹਾ, ਤਲਵਾਰ ਦੀ ਗੱਲ ਕਰ ਰਿਹਾ।
ਬਿੱਟੂ ਜੀ,
ਚੰਨੀ ਜੀ, ਉਹ ਯਾਰ ਨਾ ਦੇਖੋ, ਮੇਰੇ ਪੁਰਾਣੇ ਲੀਡਰ ਨੇ, ਮੈਨੂੰ ਹਜੇ ਬੜਾ ਟਾਈਮ ਆ, 2 ਮਹੀਨੇ, ਸਭ ਤੁਹਾਨੂੰ ਕੱਲੀਆਂ ਕੱਲੀਆਂ ਗੱਲਾਂ ਦੱਸੂ।
ਜਾਂ ਤਾਂ ਕੋਈ ਨੰਬਰ ਐਸਾ ਦੇ ਦਿਓ ਕਿ ਤੁਹਾਡੇ ਨਾਲ ਸੰਪਰਕ ਹੋ ਸਕੇ।
ਅੱਜ ਬੀਜੇਪੀ ਦੀ ਗੱਲ ਕਰੋ, ਉਹਨਾਂ ਦੀਆਂ ਕਿਉਂ ਗੱਲ ਕਰਦੇ ਹੋ ਜਿਹੜੇ ਛੱਡ ਤੇ? ਹਾਂ, ਛੱਡੋ ਪਰੇ ਕਾਹਨੂੰ, ਉਹਨਾਂ ਨੂੰ ਜਵਾਬ ਇਲੈਕਸ਼ਨ 'ਚ ਦਵਾਂਗੇ, ਗੱਲਾਂ ਨਾਲ ਕੀ ਪਤਾ ਲੱਗੂਗਾ, ਇਲੈਕਸ਼ਨ ਜਵਾਬ ਦਵਾਂਗੇ ਉਹਨਾਂ ਨੂੰ।
ਕਿਸਾਨਾਂ ਬਿੱਟੂ ਜੀ, ਕਿਸਾਨਾਂ ਬਿੱਟੂ ਜੀ, ਕਿਸਾਨ ਬਿਲਕੁਲ ਹਜੇ ਵੀ ਨਾਰਾਜ਼ ਆ ਭਾਜਪਾ ਤੋਂ, ਕਿਸ ਤਰ੍ਹਾਂ ਦੇ ਰਾਗੀ ਇਲੈਕਸ਼ਨ ਤੁਸੀਂ ਪਿੰਡਾਂ ਵੀ ਜਾਓਗੇ, ਕਿਸ ਤਰ੍ਹਾਂ ਦੇਖੋਗੇ?
ਇੱਕ ਮਿੰਟ, ਦੇਖੋ ਇੱਕ ਗੱਲ, ਤੁਸੀਂ ਸਾਰੇ ਜਾਣਦੇ ਹੋ ਵੀ ਇੱਕ ਸਾਲ ਕਿਹੜਾ ਕਾਂਗਰਸੀ ਬੈਠਾ ਸੀ ਜੀ, ਕਿਹੜਾ ਅਕਾਲੀ ਦਲ ਬੈਠਾ ਸੀ ਧਰਨੇ ਤੇ? ਮੈਂ ਹੀ ਬੈਠਾ ਨਾ, ਇੱਕ ਸਾਲ ਫੁੱਟਪਾਥ ਤੇ ਬੈਠਾ ਰਿਹਾ ਕਿਸਾਨਾਂ ਲਈ ਸਵਾ ਸਾਲ। ਤੁਸੀਂ ਸਾਰੇ ਰੋਜ਼ ਵੀ ਬੀਜੇਪੀ ਵਾਲੇ ਉਸ ਵੇਲੇ ਰੋਜ਼ ਪਾਰਲੀਮੈਂਟ 'ਚ ਅਸੀਂ ਉਹਨਾਂ ਨਾਲ ਰੋਜ਼ ਉਹਨਾਂ ਨੂੰ ਇਹ ਗੱਲ ਕਨਵਿੰਸ ਕਰਦੇ ਸੀ, ਰੋਜ਼ ਸਮਝਾਉਂਦੇ ਸੀ। ਪਰ ਉਸ ਵੇਲੇ ਅਕਾਲੀ ਦਲ ਵਾਲਿਆਂ ਦੀ ਚੱਲ, ਜਦੋਂ ਅਕਾਲੀ ਦਲ ਨੇ ਛੱਡਿਆ ਉਦੋਂ ਹੀ ਵਾਪਸ ਮੋਦੀ ਸਾਹਿਬ ਨੇ ਬਿੱਲ ਵਾਪਸ ਕਰ ਲਏ ਉਦੋਂ ਹੀ। ਤੇ ਹਾਂ, ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਅੱਜ ਵੀ ਕਿਸਾਨ ਦੇ ਲਈ ਅਸੀਂ ਹੁਣ ਆਏ ਹਾਂ। ਤੁਸੀਂ ਸਮਝੇ ਨਾ ਗੱਲ ਨੂੰ? ਕਿਸਾਨ ਜਿਹੜਾ ਹੈ ਉਹ ਬਿਲਕੁਲ ਵੀ ਉਹਦੀ ਕੋਈ ਪੋਲੀਟੀਕਲ ਬੰਦੇ ਆ ਜਿਹੜੇ ਉਹ ਚਾਹੇ ਬੀਜੇਪੀ ਆ, ਚਾਹੇ ਅਕਾਲੀ ਦਲ ਆ, ਚਾਹੇ ਆਪ ਆ, ਕਿਸਾਨ ਤਾਂ ਪੈਦਾ ਸਭ ਲਈ ਕਣਕ ਕਰਦਾ ਹੈ, ਸਭ ਦਾ ਹੀ ਉਹਦੇ ਵੋਟਰ ਨੇ ਜਿਨ੍ਹਾਂ ਦਾ ਢਿੱਡ ਭਰਦਾ ਹੈ। ਕਿਸਾਨ ਤਾਂ ਸਭ ਦੇ ਲਈ ਦਿੰਦਾ ਨਾ, ਉਹ ਕਿਸੇ ਇੱਕ ਪਾਰਟੀ ਨੂੰ ਤਾਂ, ਤੇ ਸਭ ਦਾ ਫਰਜ਼ ਬਣਦਾ, ਕਿਉਂਕਿ ਆਪਾਂ ਜਿਉਂਦੇ ਹੀ ਉਹਨਾਂ ਦੇ ਸਿਰ ਤੇ ਆ। ਤੇ ਕਿਸਾਨ ਦੀ ਗੱਲ ਕਰੀਏ ਤੇ ਜਦੋਂ ਤੁਸੀਂ ਕੀ ਸੋਚਦੇ ਹੋ ਵੀ ਜਦੋਂ ਹੁਣ ਅਸੀਂ ਕਿਸਾਨਾਂ ਜਿਹੜਾ ਸਾਲ ਬੈਠੇ ਰਹੇ ਆ, ਜਦੋਂ ਯਾਰ ਗੱਲ ਮੋਦੀ ਸਾਹਿਬ ਨਾਲ ਜਾਂ ਐਗਰੀਕਲਚਰ ਮਿਨਿਸਟਰ ਅਮਿਤ ਸ਼ਾਹ ਜੀ ਨਾਲ ਕਰਦੇ ਆ, ਉਹ ਕਹਿੰਦੇ ਜੀ ਅਸੀਂ ਤਾਂ ਸਾਰਾ ਕੁਝ ਕਿਸਾਨਾਂ ਲਈ ਕਰਨਾ ਚਾਹੁੰਦੇ ਆ। ਅਸੀਂ ਤਾਂ ਪੰਜਾਬ ਜਿਹੜਾ ਸਾਨੂੰ ਪਤਾ ਆਜ਼ਾਦੀ ਦਿਵਾਉਣ ਵਾਲਾ, ਇਹ ਦੇਸ਼ ਨੂੰ ਰੱਖਿਆ ਰੱਖਣ ਵਾਲਾ ਇਹ ਸੂਬਾ ਏ। ਪਰ ਪਿੱਛੇ ਗੈਪ ਕਿੱਥੇ ਆ? ਗੈਪ ਕਿੱਥੇ ਸੀ? ਕਿਉਂਕਿ ਪਹਿਲਾਂ ਅੱਜ ਤੱਕ ਅਕਾਲੀ ਦਲ ਮੂਹਰੇ ਲੱਗ ਕੇ ਇਹ ਕਰਦਾ ਰਿਹਾ। ਹੁਣ 13 ਦੀਆਂ 13 ਸੀਟਾਂ ਤੇ ਬੀਜੇਪੀ ਦੇ ਨੁਮਾਇੰਦੇ ਹੋਣਗੇ ਤੇ ਅਸੀਂ ਦੇ ਬੈਠ ਕੇ ਉੱਥੇ ਵਿੱਚ ਉਹ ਬੀਜੇਪੀ ਦੇ ਵਿੱਚ ਬਹਿ ਕੇ ਕਿਸਾਨ ਦੀ ਹਰ ਤੇ ਮਜ਼ਦੂਰ ਦੀ ਹਰ ਗੱਲ, ਕਿਉਂ ਕਿਸਾਨ ਦੀ ਗੋਲੀ ਚੱਲੇ ਜੀ ਪੰਜਾਬ ਦੇ, ਕਿਉਂ ਕਿਸਾਨ ਦੇ ਪੰਜਾਬ ਦੇ ਡੰਡਾ ਵੱਜੇ? ਇਸ ਕਰਕੇ ਇਹ ਅੱਗੇ ਬੀਜੇਪੀ ਨਹੀਂ ਸੀ, ਇਹ ਵਰਤਦੇ ਸੀਗੇ ਅਕਾਲੀ ਦਲ ਵਰਗੇ। ਹੁਣ ਤੁਸੀਂ ਅੱਗੇ ਦੇਖਿਓ, ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਘਰੇ ਵੀ ਜਾਇਆ ਕਰੂ, ਪ੍ਰਾਈਮ ਮਿਨਿਸਟਰ ਸਿੱਧਾ ਆਪਣੇ ਜਿਹੜਾ ਕਿਸਾਨ ਮਜ਼ਦੂਰ ਆ ਉਹ ਐਗਰੀਕਲਚਰ ਮਿਨਿਸਟਰ ਦੇ ਘਰੇ ਜਾਇਆ ਕਰੂਗਾ। ਐਨ ਦਰਵਾਜ਼ੇ ਜਿਹੜੇ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ ਖੁੱਲੇ ਮਿਲਣਗੇ। ਅੱਜ ਤੱਕ ਸਿਰਫ ਕੁਝ ਬੰਦੇ, ਚੰਦ ਬੰਦੇ, ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਸੀ। ਜਦੋਂ ਪੋਲਿਟਿਕਸ 'ਚ ਉਹ ਇਲੈਕਸ਼ਨ ਲੜੇ ਤੇ ਲੋਕਾਂ ਨੇ, ਤੁਹਾਨੂੰ ਪਤਾ ਹੀ ਹੈ ਉਹਨਾਂ ਦਾ, ਉਹ ਪੋਲਿਟਿਕਸ ਸੀਗੀ ਸਾਰੀ, ਜਿਹਦੇ ਵਿੱਚ ਉਹਨਾਂ ਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ।
ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਭਾਰਤ ਭੂਸ਼ਣ ਆਸ਼ੂ ਕਹਿੰਦੇ ਨੇ ਕਿ ਤੁਹਾਡੇ ਨਾਲ ਦੋਸਤੀ ਹੈਗੀ ਆ, ਦੋਸਤੀ ਰਹੇਗੀ।
ਪਰ ਲਖੀਮਪੁਰੀ ਲਖੀਮਪੁਰ ਦਿੱਤੀ ਹੈ।
ਬਿੱਟੂ ਜੀ, ਭਾਰਤ ਭੂਸ਼ਣ ਆਸ਼ੂ ਕਹਿੰਦੇ ਨੇ ਤੁਹਾਡੇ ਨਾਲ ਦੋਸਤੀ ਹੈਗੀ ਹੈ ਤੇ ਦੋਸਤੀ ਰਹੇਗੀ, ਪਰ ਵਰਕਰ ਜਿਹੜਾ ਵਾ ਤੁਹਾਨੂੰ ਜਵਾਬ ਦੇਗਾ।
ਹੈ ਜੀ,
ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਦਾਦੇ ਦੀ ਵਿਚਾਰਧਾਰਾ ਤੇ ਉਹਨਾਂ ਦੀ ਸ਼ਹਾਦਤ ਨੂੰ ਭੁੱਲ ਕੇ ਬੀਜੇਪੀ ਜੁਆਇਨ ਕੀਤੀ।
ਦਾਦਾ ਜੀ, ਦੇਖੋ ਗੱਲ ਇਹ ਆ, ਇੱਕ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਜਾਂ ਹੋਰ ਕਿਸੇ ਦਿਨ ਤੁਸੀਂ ਅੱਜ ਹੀ ਸਾਰੇ ਚਲੇ ਜਾਇਓ ਤੇ ਪ੍ਰਤਾਪ ਸਿੰਘ ਬਾਜਵਾ ਜੀ ਤੇ ਇਹਨਾਂ ਨੂੰ ਇਹ ਪੁੱਛਿਓ, ਨਹੀਂ ਨਹੀਂ, ਮੈਂ ਕਾਂਗਰਸ ਦੀ ਗੱਲ ਕਰਦਾ, ਕਦੇ ਇਹਨਾਂ ਨੂੰ ਇਹ ਪੁੱਛਿਓ ਵੀ ਕਦੇ ਇੰਦਰਾ ਗਾਂਧੀ ਜੀ ਜਿੱਦਣ ਉਹਨਾਂ ਦਾ ਸ਼ਹਾਦਤ ਦਾ ਦਿਨ ਹੁੰਦਾ, ਕਦੇ ਇਹਨਾਂ ਨੇ ਉਹਨਾਂ ਦੀ ਸਮਾਧ ਤੇ ਗਏ ਨੇ?
ਮੈਂ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ
ਕਦੇ ਰਾਜੀਵ ਗਾਂਧੀ ਜੀ ਦੇ ਸ਼ਹਾਦਤ ਵਾਲੇ ਦਿਨ ਇਹ ਕਦੇ ਉਹਨਾਂ ਦੇ ਫੁੱਲ ਪਾਉਣ ਗਏ ਨੇ? ਕਦੇ ਸਰਦਾਰ ਬੇਅੰਤ ਸਿੰਘ ਜੀ, ਸਿਆਰ ਬੇਅੰਤ ਸਿੰਘ ਜੀ ਇੱਥੇ ਹੀ, ਪਾਂਡੇ ਜੀ ਸਭ ਤੋਂ ਵੱਡੇ ਸ਼ਹੀਦ ਇੱਥੇ ਹੀ ਬੈਠੇ ਆ, ਤਰਲੋਚਨ ਸੂੰਡ ਜੀ, ਉਹਨਾਂ ਦੇ ਮਹਿੰਦਰ ਸਿੰਘ ਕੇਪੀ ਜੀ, ਇਸ ਕਾਂਗਰਸ ਪਾਰਟੀ ਨੇ ਕਦੇ ਵੀ ਉਹਨਾਂ ਦੀ ਜਨਮ ਦਿਨ, ਉਹਨਾਂ ਦਾ ਕਦੇ ਸ਼ਹਾਦਤ ਦਾ ਦਿਨ ਇਹਨਾਂ ਨੇ ਮਨਾਇਆ ਕਦੇ?
ਕਾਂਗਰਸ ਦਾ ਕੋਈ ਫੋਟੋ ਨਹੀਂ ਲਈ।
ਬਾਕੀ ਤੁਹਾਨੂੰ ਗੱਲਾਂ ਸਾਰੀਆਂ ਇੰਟਰਵਿਊ ਕਰਕੇ ਦੱਸਣ। ਇੱਕ ਮਿੰਟ, ਇੱਕ ਮਿੰਟ, ਸੁਣ ਲਓ, ਹੁਣ ਸੁਣ ਲਓ, ਹੁਣ ਸੁਣ ਲਓ। ਇਹ ਹਮੇਸ਼ਾ ਜਿਹੜੀ ਵਿਚਾਰਧਾਰਾ ਹੈ ਕਾਂਗਰਸ ਦੀ, ਉਹਦੇ ਹਮੇਸ਼ਾ ਇਹ ਗੱਲਾਂ ਹੈ ਜਿਹੜੀਆਂ ਉਲਟ ਕਰਦੇ ਰਹੇ ਆ। ਅੱਜ ਮੈਂ ਤੁਹਾਡੇ ਨਾਲ ਕੱਲੇ ਕੱਲੇ ਮੈਂ ਗੱਲ, ਮੇਰੇ ਕੋਲ ਬਹੁਤ ਕੁਝ ਇਤਿਹਾਸ ਆ। ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਨਹੀਂ ਲੱਭਣੇ। ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ, ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ, ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ, 84 ਦੇ ਦੰਗੇ ਇਹਨਾਂ ਨੇ ਕੀਤੇ, ਤੇ ਜੇ ਕਿਸੇ ਕਾਂਗਰਸ ਬਣਾਈ ਉਹ ਸਰਦਾਰ ਬੇਅੰਤ ਸਿੰਘ ਜੀ ਨੇ ਬਣਾਈ 92 'ਚ। ਕਾਂਗਰਸ ਦਾ ਤਾਂ ਉਹਦੇ ਨਾਂ ਨਹੀਂ ਲੈਂਦਾ ਸੀ ਕੋਈ। ਇਹ ਸਾਰਿਆਂ ਨੂੰ ਜਿਹੜੇ 92 ਚ ਮਾਡਲ ਨੇ ਸਾਰੇ ਹੀ, ਇਹ ਸਰਦਾਰ ਬੇਅੰਤ ਸਿੰਘ ਦੇ ਬਣਾਏ ਹੋਏ ਐਮਐਲਏ ਨੇ, ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ।
ਬਿੱਟੂ ਜੀ, ਜਿਹੜੀ
ਇਹਨਾਂ ਨੂੰ ਤਾਂ
ਬਿੱਟੂ ਜੀ,
ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਜੇ ਰਾਜ ਭੋਗ ਰਹੇ ਆ ਨਾ, ਉਹ ਉਹਨਾਂ ਦਾ ਦਿੱਤਾ ਹੋਇਆ ਏ। ਪਰ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਰ ਲਿਓ, ਪਿਛਲੀਆਂ ਸਪੀਚਾਂ ਕੱਢ ਲਿਓ, ਕਦੇ ਇਹਨਾਂ ਨੇ ਇੰਦਰਾ ਗਾਂਧੀ, ਕਦੇ ਇਹਨਾਂ ਨੇ ਰਾਜੀਵ ਗਾਂਧੀ, ਕਦੇ ਇਹਨਾਂ ਨੇ ਸਰਦਾਰ ਬੇਅੰਤ ਸਿੰਘ, ਕਦੇ ਪਾਂਡੇ ਜੀ, ਕਦੇ ਸੂੰਡ ਸਾਹਿਬ, ਕਦੇ ਕੇਪੀ ਜੀ ਜਾਂ ਹੋਰ ਜਿੰਨੇ ਸ਼ਹੀਦ, ਕਦੇ ਉਹਨਾਂ ਦਾ ਨਾਂ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ। ਇਹ ਤਾਂ ਹੋਰ ਹੀ ਵਿਚਾਰਧਾਰਾ ਲੈ ਗਏ ਕਾਂਗਰਸ ਨੂੰ ਕਿਧਰਲੇ ਪਾਸੇ, ਉਹ ਕਾਂਗਰਸ ਰਹੀ ਹੋਈ ਨਹੀਂ।
ਬਿੱਟੂ ਜੀ, ਬਿੱਟੂ ਜੀ, ਤੁਹਾਡੇ ਪੁਰਾਣੇ ਸਾਥੀ ਨੇ ਸੁਨੀਲ ਜਾਖੜ, ਜਦੋਂ ਤੁਹਾਡੀ ਜੁਆਇਨਿੰਗ ਹੁੰਦੀ ਹੈ ਨਜ਼ਰ ਨਹੀਂ ਆਉਂਦੇ। ਸੁਸ਼ੀਲ ਰਿੰਕੂ, ਸ਼ੀਤਲ ਅੰਗੁਰਾਲ ਨੂੰ ਜੁਆਇਨਿੰਗ ਕਰਾਉਂਦੇ ਨੇ। ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਹੈ, ਉੱਥੇ ਤੁਸੀਂ ਨਹੀਂ, ਤੁਹਾਡੇ ਵਿੱਚ ਦੂਰੀਆਂ ਨੇ ਕੋਈ ਸੁਨੀਲ ਜਾਖੜ ਤੁਹਾਡੇ ਵਿੱਚ?
ਪਤਾ ਨਹੀਂ ਤੁਸੀਂ ਨਵੀਂ ਗੱਲ ਕਰੀ ਕਿਹੜੀ।
ਬਿੱਟੂ ਜੀ,
ਬਾਕੀ ਪੁੱਛ ਲਓ।
ਕੋਈ ਨਹੀਂ।
ਤੁਸੀਂ ਲੁਧਿਆਣੇ 'ਚ ਕਿਹਦੇ ਨਾਲ ਮੁਕਾਬਲਾ ਸਮਝਦੇ ਹੋ, ਕਿਹੜੀ ਪਾਰਟੀ ਨਾਲ?
ਮੈਂ ਕਹਿੰਦਾ ਕੋਈ ਕਿਸੇ ਪਾਰਟੀ ਨੂੰ ਕੈਂਡੀਡੇਟ ਨਹੀਂ ਲੱਭਦਾ। ਇਹ ਫੈਸਲਾ ਤਾਂ ਕਰਨ, ਆਵੇ ਤਾਂ ਸਹੀ ਹੁਣ ਮੈਦਾਨ 'ਚ ਜਿਹੜਾ ਆਉਂਦਾ।
ਪੰਜਾਬ 'ਚ ਕਾਂਗਰਸ ਦਾ ਆਪ ਦਾ ਗਠਬੰਧਨ ਹੋ ਰਿਹਾ, ਇਹ ਚਾਂਸ ਲੱਗ ਰਿਹਾ।
ਆਪਾਂ ਨੂੰ ਕੀ, ਜੋ ਮਰਜ਼ੀ ਕਰਨ। ਬਹੁਤ ਬਹੁਤ ਸਾਰੇ
ਪਰ ਭਾਜਪਾ ਦੇ ਸ਼ਾਮਿਲ ਹੋਣ ਦਾ ਫੈਸਲਾ ਕਿੰਨਾ ਪੁਰਾਣਾ?
ਜਦੋਂ ਜਦੋਂ ਬੀਜੇਪੀ ਇਕੱਲਾ ਲੜਨ ਦਾ ਫੈਸਲਾ ਹੋਵੇ। ਅੱਗੇ।